ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ViralPunjabiupdates ਵਿੱਚ। ਅੱਜ ਦੀ ਸਭ ਤੋਂ ਵੱਡੀ ਖਬਰ ਤੇ ਸਭ ਤੋਂ ਵੱਡਾ ਵਿਵਾਦ, ਰਾਜਵੀਰ ਜਵੰਦਾ ਦੀ ਆਖਰੀ ਫਿਲਮ Yamla ਨੂੰ ਲੈ ਕੇ ਚੱਲ ਰਹੇ ਨੇ ਤੂਫਾਨ। ਫਿਲਮ Yamla ਦੇ ਪ੍ਰੋਮੋ ਵਿੱਚ ਕੁਝ ਅਜਿਹੇ ਦ੍ਰਿਸ਼ ਤੇ ਸੰਕੇਤ ਸਾਹਮਣੇ ਆਏ ਹਨ, ਜਿਨ੍ਹਾਂ ਨੇ ਫੈਨਸ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਕਈ ਲੋਕਾਂ ਨੇ ਕਿਹਾ ਕਿ ਇਹ ਫਿਲਮ ਰਾਜਵੀਰ ਦੀ ਜ਼ਿੰਦਗੀ ਦੇ ਸੱਚੇ ਪਲਾਂ ਤੇ ਆਧਾਰਿਤ ਹੈ, ਜਿਨ੍ਹਾਂ ਬਾਰੇ ਅਜੇ ਤੱਕ ਕਿਸੇ ਨੂੰ ਵੀ ਨਹੀਂ ਪਤਾ ਸੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਫਿਲਮ ਦੇ ਕੁਝ ਸੀਨ ਬਹੁਤ ਮਿਲਦੇ ਜੁਲਦੇ ਹਨ ਰਾਜਵੀਰ ਦੀ ਨਿੱਜੀ ਜ਼ਿੰਦਗੀ ਅਤੇ ਉਸ ਦੇ ਆਖਰੀ ਦਿਨਾਂ ਨਾਲ। ਇਹਦੇ ਨਾਲ ਸੋਸ਼ਲ ਮੀਡੀਆ ਤੇ ਇੱਕ ਇਹੋ ਜਿਹੀ ਗੱਲ ਚਲਾ ਦਿੱਤੀ ਕਿ ਫਿਲਮ ਦਾ ਐਕਸੀਡੈਂਟ tribute ਹੋ ਗਿਆ। ਕਈ ਫੈਨਸ ਕਹਿ ਰਹੇ ਨੇ ਕਿ ਰਾਜਵੀਰ ਦੀ ਆਖਰੀ ਗਿਫਟ ਹੈ ਸਾਨੂੰ, ਪਰ ਕੁਝ ਹੋਰ ਕਹਿ ਰਹੇ ਨੇ ਜ਼ਿੰਦਗੀ ਦੇ ਪਰਸਨਲ ਮੂਮੈਂਟ ਨੂੰ ਫਿਲਮ ਵਿੱਚ ਕਿਉਂ ਦਿਖਾਇਆ ਗਿਆ। ਕੁਝ ਲੋਕ ਤਾਂ ਇਹ ਵੀ ਦਾਅਵਾ ਕਰ ਰਹੇ ਨੇ ਕਿ ਫਿਲਮ ਦੀ ਸਟੋਰੀ ਲਾਈਨ ਵਿੱਚ ਰਾਜਵੀਰ ਨਾਲ ਜੁੜੀਆਂ ਅਸਲੀ ਗੱਲਾਂ ਇੰਟੈਂਸ਼ਨਲੀ ਸ਼ਾਮਲ ਕੀਤੀਆਂ ਗਈਆਂ ਨੇ। ਸਵਾਲ ਇਹ ਖੜਾ ਹੋ ਗਿਆ ਹੈ ਕਿ ਰਾਜਵੀਰ ਨੇ Yamla ਦੀ ਇਹ ਕਹਾਣੀ ਆਪ ਚੁਣੀ ਸੀ ਜਾਂ ਫਿਲਮ ਨੂੰ ਹਾਈਲਾਈਟ ਕਰਨ ਲਈ ਰਾਜਵੀਰ ਦੇ ਮਿਹਨਤ ਭਰੇ ਸਫ਼ਰ ਨੂੰ ਡਰਾਮੈਟਿਕ ਵਜ੍ਹਾ ਨਾਲ ਵਰਤਿਆ ਜਾ ਰਿਹਾ ਹੈ। ਇਹ ਗੱਲ ਹੁਣ Punjabi Industry ਵਿੱਚ ਇੱਕ ਵੱਡੀ ਚਰਚਾ ਬਣ ਚੁੱਕੀ ਹੈ। ਕਈ ਆਰਟਿਸਟਾਂ ਨੇ ਵੀ ਕਿਹਾ ਕਿ ਇਹ ਰੁੱਕ ਤੁੱਕ ਨਾਲ ਫਿਲਮ ਨੂੰ controversy marketing ਨਹੀਂ ਬਣਨਾ ਚਾਹੀਦਾ। Trailer ਨੇ ਜਿਹੜੀ ਗਰਮੀ ਪੈਦਾ ਕੀਤੀ ਹੈ, ਉਹ ਪੰਜਾਬੀ ਸਿਨੇਮਾ ਵਿੱਚ ਕਦੇ ਨਹੀਂ ਵੇਖੀ ਗਈ। ਇਹ ਸਾਰੀਆਂ ਗੱਲਾਂ ਤੋਂ ਇਲਾਵਾ ਇੱਕ ਗੱਲ ਤਾਂ ਪੱਕੀ ਹੈ, Yamla ਰਿਲੀਜ਼ ਤੋਂ ਪਹਿਲਾਂ ਹੀ ਸੁਰਖੀਆਂ ਵਿੱਚ ਹੈ ਤੇ ਰਾਜਵੀਰ ਜਵੰਦਾ ਦਾ ਨਾਮ ਫਿਰ ਸਾਰੇ ਪੰਜਾਬੀ ਦੇ ਦਿਲਾਂ ਵਿੱਚ ਆ ਰਿਹਾ ਹੈ। ਹੁਣ ਅਸਲੀ ਸਵਾਲ ਹੈ ਕਿ ਫਿਲਮ ਸੱਚ ਦੱਸੇਗੀ ਜਾਂ ਸਿਰਫ ਇੱਕ ਕਹਾਣੀ ਹੈ? ਤੁਸੀਂ ਕੀ ਸੋਚਦੇ ਹੋ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਜੁੜੇ ਰਹੋ ViralPunjabiupdates ਨਾਲ। ਧੰਨਵਾਦ।